ਲੋਕ ਸਭਾ ਚੋਣਾਂ 2024 ਦੇ ਸਬੰਧ ਵਿੱਚ ਸਮਰਾਲਾ ਵਿਖੇ ਲੋਕ ਸਭਾ ਸ਼੍ਰੀ ਫਤਿਹਗੜ੍ਹ ਸਾਹਿਬ ਆਜਪਾ ਦੇ ਉਮੀਦਵਾਰ ਜਰਮ ਵਾਲਮੀਕੀ ਸਮਰਾਲਾ ਵਿਖੇ ਚੋਣ ਦਫ਼ਤਰ ਖੋਲਣ ਤੋਂ ਪਹਿਲਾਂ ਉਹ ਸਮਰਾਲਾ ਦੇ ਪ੍ਰਾਚਨ ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਮ ਮੰਦਰ ਚਲਾ ਵਿਖੇ ਮੱਥਾ ਟੇਕਣ ਲਈ ਪਹੁੰਚੇ ਇਹਨ ਤੁਸੀਂ ਅਜੇ ਮੁਕਤਰਾਂ ਨੂੰ ਘੱਟਣਾ ਸੰਭਾਲਿਆ ਅੱਜ ਭਾਜਪਾ ਕੀ ਕਹਿਣਾ ਚਾਹੁੰਦਾ ਮੈਂ ਸਭ ਤੋਂ ਪਹਿਲਾਂ ਮਹਾਰਾਜ ਦੇ ਨਥਾ ਟਿਕਣ ਵਾਸਤੇ ਆਇਆ ਇਹ ਜਗ੍ਹਾ ਬਹੁਤ ਵੱਡੀ ਜਿੰਨ ਜਗ੍ਹਾ ਇਸ ਜਗ੍ਹਾ ਤੇ ਜਿਹੜਾ ਵੀ ਆਇਆ ਉਸਦਾ ਦੇ ਚੁੱਕੀ ਪਾਇਆ ਅਸੀਂ ਜਿੱਤਣ ਵਾਸਤੇ ਇੱਥੇ ਨਮਸਕਾਰ ਕਰਨਾ ਹੈ ਕਿ ਮਰੇ ਸਾਨੂੰ ਜਿਤਾਉ ਅਸੀਂ ਫਿਰ ਆਪ ਜੀ ਦੇ ਚੰਨਾ ਜੀ ਦੇ ਨਸਬਤ ਕਿਹੜੇ ਚਲਾਵੀ ਮੁੱਦਿਆਂ ਨੂੰ ਲੈ ਕੇ ਤੁਸੀਂ ਗਰਾਊਂਡ ਤੇ ਉਤਰੇ ਹੋ ਮੁੱਦੇ ਦਾ ਪਹੁੰਚਾਰੇ ਮੰਦਰ ਚ ਖੜੇ ਆ ਉਹ ਮੁੱਦੇ ਦੇ ਉੱਪਰ ਕੋਈ ਨਹੀਂ ਗੱਲ ਕਰੀਏ ਕਿਉਂਕਿ ਮੰਦਰ ਦੇ ਵਿਵਾਰ ਹੁੰਦੀ ਮੈਂ ਦੱਸ ਦਿੰਦਾ ਅਨ ਸ਼ਰਮ ਵਾਲਾ ਦੀ ਸਰਕਾਰ ਨੇ ਪੰਜਾਬ ਦਾ ਪੂਰਾ ਹਲ ਕੀਤਾ ਵਾ ਨੌਜਵਾਨੀ ਖਤਮ ਹੋ ਰਹੀ ਹੈ ਪਾਣਾ ਬਿਗਿਆ ਏਕਰੀਆਂ ਕਿ ਭਗਵੰਤ ਮਾਨ ਆਊਗਾ ਨਾ ਭਗਵੰਤ ਮਾਨ ਆਇਆ ਨਾ ਭਗਵੰਤ ਮਾਨ ਦਾ ਡਾਕੀਆ ਤੇ ਮੈਂ 1000 ਰੁਪਏ ਪਰ ਮਹੀਨੇ ਆਇਆ ਪਤਾ ਨਹੀਂ ਡਾਕੀਆ ਕਿੱਥੇ ਖੋ ਗਿਆ ਅਸੀਂ ਲੱਭ ਰਹੇ ਆ ਭਗਵੰਤ ਮਾਨ ਜੀ ਬਣਾ ਡਾਕੀਆ ਭੇਜ ਦਿਓ ਸਾਡੇ ਬੀਬੀ ਨੂੰ 1000 ਰੁਪਏ ਦੇ ਕੇ ਜਾ ਕੇ ਦਿਹਾੜੇ ਸੰਵਾਲੇ ਤੋਂ ਕੋਨੇ ਹਲਕੇ ਦੇ ਜੋ ਮਜੂਤਾ ਐਮਪੀ ਰਹਨੇ ਆ ਮਰਸੀ ਉਹਨਾਂ ਦੀ ਕਾਰਗੁਜ਼ਾਰੀ ਕਿਵੇਂ ਦੇਖ ਲਿਓ ਸਰ ਇਹ ਤਾਂ ਤੁਹਾਨੂੰ ਪਤਾ ਲੱਗੂਗਾ ਇੱਕ ਤਰੀਕ ਨੂੰ ਜਿਹਦੇ ਵੋਟਾਂ ਪੈਣੀਆਂ ਪੰਨਾ ਦਾ ਉਹਦਾ ਬੁਰਾ ਉੱਤੇ ਰਾਏਕੋਟ ਅੰਮਰਗੜ ਚ ਹੈ ਬਾਕੀ ਸੰਵਾਲੇ ਤੁਸੀਂ ਕਹਦੇ ਤੁਸੀਂ ਦੇਖ ਲਓ ਕਿੰਨਾ ਕ ਤੋੜਿਆ ਆਇਆ ਕਿੰਨਾ ਕ ਤੁਹਾਨੂੰ ਪਿਆਰ ਕੀਤਾ ਜਿੰਨਾ ਕੋਈ ਗੜ ਪਾਉਗੋਂਦੀ ਮਿੱਠਾ ਹੋਗਾ ਉਨੇ ਵੀ ਸਹੀ ਆਪਣੀ ਆਈਐਸ ਦੀ ਜਿਹੜੀ ਨੀਓ ਕੇਸਿੰਗ ਦੀ ਨਾ ਉਹ ਉਹਦੇ ਚ ਰਹੇ ਆ ਉਹ ਇਹ ਕਹਿੰਦਾ ਸੀ ਕਿ ਲੋਕਾਂ ਦੀ ਮਜਬੂਰੀ ਹੈ ਮੈਨੂੰ ਐਮਪੀ ਬਣਾਣਾ ਮੈਂ ਬਨ ਗਿਆ ਮੇਰਾ ਕੰਮ ਖਤਮ ਹੋ ਗਿਆ ਕੋਣੋ ਦੁਬਾਰਾ ਫਿਰ ਦੁਬਾਰਾ ਕੰਮ ਕਰਨ ਲਈ ਸ਼੍ਰੀ ਪਤੇਗੜ ਸਾਹਿਬ ਸੇ ਇਹਦੇ ਧਰਤੀ ਜਾਏ ਆ ਤੁਸੀਂ ਪੈਂਸਲਾ ਦਿਨਾ ਮੈਂ ਤਾਂ ਤੁਹਾਡੇ ਚਰਨਾਂ 'ਚ ਬੇਨਤੀ ਕਰ ਰਿਹਾ ਹਾਂ ਵੀ ਆਓ ਇੱਕ ਤਰੀਕ ਨੂੰ ਭਾਰਤੀ ਜਨਤਾ ਪਾਰਟੀ ਮੋਦੀ ਜੀ ਦੇ ਹੱਥ ਮਜ਼ਬੂਤ ਕਰੋ ਇਸ ਵਾਰ 400 ਪਾਰ ਮੋਦੀ ਸਰਕਾਰ ਤੀਸਰੀ ਵਾਰ ਮੋਦੀ ਸਰਕਾਰ ਲੋਕ ਸਭਾ ਫਟੇਗੜ ਸਾਹਿਬ ਸੀਟ ਤੁਹਾਡੀ ਭਾਜਪਾ ਦੀ ਸੀਟ ਜੋ ਨਾਮ ਬਹੁਤ ਲੀਡ ਅਨਾਉਂਸ ਹੋਇਆ ਵਿਰੋਧੀ ਧਿਰ ਇੱਕੋ ਗੱਲ ਕਹਿੰਦੇ ਰਹੀ ਹੈ ਕਿ ਭਾਜਪਾ ਨੂੰ ਕੋਈ ਕੈਂਡੀਡੇਟ ਨਹੀਂ ਮਿਲ ਰਿਹਾ ਜਿੰਨੂੰ ਟਿਕਟ ਦੇਣ ਕੇ ਜਬਰਦਸਤੀ ਹੀ ਦੇਣੀ ਪੈਣੀ ਮੈਨੂੰ 2 ਮਹੀਨੇ ਪਹਿਲਾਂ ਉੱਥੇ ਸਾਹਮਣੇ ਨੱਡਾ ਜੀ ਨੇ ਅਮਿਤ ਸਾਹਿਬ ਚੁਕੀ ਸਾਹਿਬ ਨੇ ਸਖਾਪਤ ਜੀ ਨੇ ਮੈਨੂੰ 2 ਮਹੀਨੇ ਪਹਿਲਾਂ ਨਹੀਂ ਦੇਖਣਾ ਜੇ ਤੁਸੀਂ ਤੇ ਮੇਰੀ ਵੀਡੀਓ ਪਈ ਹੈ ਮੇਰੇ ਇਹਨਾਂ ਨੇ ਸਰੋਪਾ ਪਾ ਕੇ ਮੈਨੂੰ ਭੇਜਿਆ ਸੀਗਾ ਸੋ ਪ੍ਰੋਟੋਕਾਲਤੀ ਉਹ ਕਹਿੰਦੀ ਦੀ ਇਸ ਸੀਟ ਪਰ ਸਭ ਤੋਂ ਲਾਜ਼ ਕਹਿੰਦੇ ਤੁਸੀਂ ਤਿਆਰੀ ਕਰੋ ਮੈਂ ਅਜੇ ਤੱਕ ਨਾ ਅਮਰ ਗੜ ਗਿਆ ਨਾ ਰਾਏਕੜ ਗਿਆ ਠੀਕ ਹੈ ਜੇ ਮੈਂ ਗਿਆ ਕਿਉਂ ਨਹੀਂ ਹੈ ਕਿਉਂਕਿ ਜੱਦੀ ਇੱਥੇ ਤਿਆਰੀ ਹੈ ਮੇਰਾ ਆਪਣਾ ਇਹ ਘਰ ਹੈ ਸਮਰਾਲਾ ਨਹੀਂ ਇੱਥੇ 35 ਦਾ ਰਿਸ਼ਤੇਦਾਰ ਨਹੀਂ ਇਹ ਇਸ ਕਰਕੇ ਮੈਨੂੰ ਇੱਥੇ ਕੋਈ ਜ਼ਿਆਦਾ ਜਿਹੜੇ ਮੇਰੇ ਨਾਲ ਖੜੇ ਹੈ ਇਹ ਸਾਰੇ ਹੀ ਗੇਜਰਾ ਮੈਂ ਦੋ ਦਿਨ ਪਹਿਲਾਂ ਮੁਖਮਦੀ ਭਗਵੰਤ ਸਿੰਘ ਮਾਨ ਦਾ ਰੋਸ ਸਮਰਾਲਾ ਵਿਖੇ ਹੋਇਆ ਸੀ ਉਹਨਾਂ ਦਾ ਇਹ ਕਹਿਣਾ ਸੀ ਕਿ ਜੋ ਸੀ ਐਲਾਨ ਕੀਤਾ ਨੇ ਤਾਂ 100000 ਰੁਪਏ ਆ ਵੀ ਅਸੀਂ ਪੂਰੇ ਕਰਾਂਗੇ ਪਰ ਜੋ ਭਾਜਪਾ ਜੋ ਮੋਦੀ ਜੀ ਕੋਈ ਗਰੰਟੀ ਦਿੰਦੇ ਨੇ ਚੋਣਾਂ ਦਾ ਮੁਰਿਆ ਕੇ ਦਿੰਦੇ ਨੇ ਬਾਅਦ ਸਬਸਿਡੀ ਵਾਪਸ ਲੈ ਲੈਂਦੇ ਨੇ ਹਾਂ ਆ ਜਿਹੜਾ 80000 ਕਰੋੜ ਬੰਦਿਆਂ ਨੂੰ ਗਰੰਟੀ ਆਨਾਜ ਦੇ ਰਹੇ ਆ ਜਿੱਤੇ ਤੇ ਭਗਵੰਤ ਮਾਨ ਨੇ ਚੋਰੀ ਕੀਤਾ ਉਹਦੇ ਚ ਫੋਟੋ ਲਾ ਕੇ ਆਪਣਾ ਥੱਲੇ ਲਿਖਿਆ ਵਨ 99% ਕੇਂਦਰ ਸਰਕਾਰ ਦੀ ਇਹ ਯੋਜਨਾ ਦੇ ਵਿੱਚੋਂ ਇਹ ਚੋਰੀ ਨਹੀਂ ਅਸੀਂ ਕਰ ਰਹੇ ਉਹ ਕਰ ਰਹੇ ਦੱਸੋ ਸੇ ਉਹ ਝੂਠ ਬੋਲਨ ਦਾ ਮਾਰ ਹੈ ਕੈਪਟਨ ਝੂਠ ਦਾ ਇਸ ਕਰਕੇ ਝੂਠ ਤੁਸੀਂ ਸਾਰਿਆਂ ਨੇ ਇੱਕ ਤਰੀਕ ਨੂੰ ਪਕੜ ਲਾ ਤੇ ਚਾਰ ਤਿਕ ਨੂੰ ਸੁਣੋ ਤੁਹਾਨੂੰ ਲੱਗਦਾ ਤ ਉਹਨੂੰ ਲੀਕਡ ਪਾਲਸੀ ਹੈ ਦਿੱਲੀ ਦੇ ਵਿੱਚ ਉਹਨੂੰ ਇੱਥੇ ਪੰਜਾਬ ਚ ਅੱਠ ਮਹੀਨੇ ਚਲਾਈਏ ਜਿਸ ਕਰਕੇ ਸਸੋਦੀਆ ਜੀ ਸੁਰਿੰਦਰ ਜੈਨ ਜੀ ਔਰ ਇਹਨਾਂ ਦੇ ਮਹਾਨ ਲੀਡਰ ਕੇਜਰੀਵਾਸ ਆਪ ਜੇ ਚਾਹ ਉਹ ਦੋ ਤਰੀਕ ਤੱਕ ਆਏ ਆ ਉਹ ਇਸ ਕਰਕੇ ਆਏ ਆ ਵੀ ਉੱਤੇ ਥੋੜੀ ਜਿਹਾ ਜਗ੍ਹਾ ਰਹਿੰਦੀ ਹੈ ਉਹ ਭਰਨੀ ਆ ਭਗਵੰਤ ਮਾਨ ਜੀ ਦੀ ਉੱਤੇ ਤਿਆਰੀ ਹੈ ਕਿਉਂਕਿ ਉਹ ਜਿੰਨਾ ਤਰਫ 5% ਤੋਂ 12% ਕੱਢਦੇ ਨੇ ਇਹ ਲੁੱਟ ਨਹੀਂ ਇਹ ਲੋਕਾਂ ਦੀ ਲੁੱਟ ਹੈ ਉਹਨਾਂ ਦਾ ਗੱਲ ਕੀਤੀ ਵੀ 40000 ਕਰੋੜ ਰੁਪਇਆ ਅਸੀਂ ਮਾਈਨਿੰਗ ਚੋਂ ਲਏਗੇ ਕਿੱਥੇ ਆ ਉਹ ਕਹਿੰਦੇ ਅਸੀਂ ਲਿਕਵਿਡ ਪੌਨਸੀ ਚੋਂ 40000 ਕਰੋੜ ਕਮਾਵਾਂਗੇ ਕਮਾ ਕੇ 80000 ਕਰੋੜ ਰੁਪਇਆ ਅਸੀਂ ਪਰ ਸਾਲ ਸਰਕਾਰ ਦੇ ਖਾਤੇ 'ਚ ਪਾਵਾਂ ਪਰ ਕਿੱਥੇ ਗਿਆ ਅੱਜ ਤੁਸੀਂ ਦੇਖ ਰਹੇ ਹੋ 70 ਹਜ਼ਾਰ ਕਰੋੜ ਇਹ ਭਗਵੰਤ ਮਾਨ ਦੀ ਸਰਕਾਰ ਕਰਜਦਨੇ ਕਿ ਚਲੇਗੀ। ਲਾਉਂਡ ਪੰਜਾਬ ਦੇ ਵਿੱਚ ਕਰਜ਼ਾ ਵਧ ਰਿਹਾ। ਮੈਂ ਤੁਹਾਨੂੰ ਇੱਕ ਗੱਲ ਦੱਸਦਾ। ਉਹ ਕਹਿੰਦਾ ਮੇਰੀ ਮਾਂ ਪੈਨਸ਼ਨ ਦੇ ਗੁਜ਼ਾਰਾ ਕਰਦੀ ਹੈ। ਪੈਨਸ਼ਨ ਤੇ ਤੇ ਦੀ ਬਾਂਣਾ ਬਾਰੀ ਆਸਟ੍ਰੇਲੀਆ ਜਾਈ ਉਹ ਪੈਨਸ਼ਨ ਤੇ ਜਾਊਗੀ। ਉਹ ਨਹੀਂ। ਉਹ ਇੱਥੇ ਸਾਡੇ ਦੇਸ਼ ਦਾ ਕੋਣ ਪ੍ਰਤੀਸ਼ਤ ਦੇ ਪੈਸਾ ਪੰਜਾਬ ਦਾ ਉਹ ਲੁੱਟ ਕੇ ਕਦੀ ਕੇਜਰੀਵਾਲ ਕਦੀ ਕੋਈ ਕੋਈ ਉਹ ਦਾ ਕਹਿੰਦਾ ਮੈਂ ਫੋਟੋ ਦੇ ਖਲਾਫ ਮਹਾ ਆਮ ਆਦਮੀ ਨੂੰ ਕਰਾਂਗਾ ਹੁਣ ਲੋਨ ਆਮ ਆਦਮੀ ਨਾਲ ਮਿਲੇ ਨਹੀਂ ਪੰਜ ਮੰਤਰੀ ਕਢਾਤੇ ਦੋ ਐਮਐਂਡਈ ਕਢਾਤੇ ਆਮ ਆਦਮੀ ਦਾ ਕੇਜਰ ਆਮ ਹੈ ਦੋਸਤੋ ਅਰਥ ਇਹ ਮੋਦੀ ਸਾਹਮਣੇ ਆਮ ਆਦਮੀ ਕੇਜਰ ਆਮ ਹੈ ਇੱਕ ਪਲਾਸ ਫੋਰ ਨੂੰ ਇੱਕ ਲੋਕ ਸਭਾ ਦੀ ਸੀਟ ਦੇਣੀ ਉਹ ਵੀ ਦਿੱਤੀ ਵੀ ਕਿਹਦੇ ਆ ਜਿਹੜਾ ਐਮਡੀ ਚੀਫ ਸੈਕਟਰੀ ਮੱਧ ਪ੍ਰਦੇਸ਼ ਤੋਂ ਉਹਦੇ ਮੁਕਾਬਲੇ ਚ ਕਢਾਇਆ ਇਹ ਆਮ ਆਦਮੀ ਦਾ ਆ ਗੱਲ ਲੈਣਾ ਇਹ ਜਿਹੜੀ ਆਮ ਆਦਮੀ ਦੇ ਦੰਦ ਖਾਣ ਦੇ ਹੋ ਰਹੇ ਆ ਅਤੀ ਮੁਰਾਦ ਕਾਂਦੇ ਹੋ ਰਹੇ ਜਿਵੇਂ ਕਿ ਅੱਜ ਤੱਕ ਪੰਜਾਬ ਦੀ ਸਿਆਸਤ ਨਸ਼ੇ ਨੂੰ ਖਤਮ ਕਰਨ ਲਈ ਦਿੱਤੀ ਗਈ ਹੈ ਤੇ ਆਵੇਂ ਕਾਲੀ ਦਲ ਦੀ ਗੱਲ ਕਰੀਏ ਕਾਂਗਰਸ ਦੀ ਗੱਲ ਕਰੀ ਆਮ ਆਦਮੀ ਪਾਰਟੀ ਦੀ ਗੱਲ ਕਰੀ ਪਰ ਅੱਜ ਤੱਕ ਨਸ਼ਾ ਖਤਮ ਨਹੀਂ ਹੋਇਆ ਭਗਵੰਤ ਮਾਨ ਜੀ ਨੇ ਕਿਹਾ ਜੇ ਮੈਨੂੰ 30 ਦਿਨ ਦੇ ਦਿਓ ਮੈਂ 3 ਦਿਨ ਚ ਸਾਰਾ ਪੰਜਾਬ ਚ ਨਸ਼ਾ ਕਦਮ ਕਰੂੰ 2 ਸਾਲ ਤੋਂ ਵੀ ਉੱਪਰ ਹੋ ਗਏ ਅੱਗੇ ਤਾਂ ਲੋਕੀ ਲੋਕੀ ਲੈ ਕੇ ਜਾਂਦੇ ਨੇ ਕੋਣ ਹੋਣ ਡਿਲੀਵਰੀ ਹੈ ਹੁਣ ਤੁਸੀਂ ਫੋਨ ਕਰੋ ਐਮ ਐਲ ਏ ਐਮ ਐਲ ਏ ਦੇ ਪੀ ਏ ਐਮ ਐਲ ਏ ਦੇ ਮੈਨੇ ਹੁਣ ਨਸ਼ਾ ਵੇਚ ਕੇ ਨੇ ਰਿੱਤਾ ਦੇ ਵੱਲ ਇਹਦੇ ਐਮਐਲਏ ਦੇ ਅਮਾਚ ਰਿੱਤਾ ਕੱਟ ਕੱਟੇ ਵੇਚਦੇ ਅੱਜ ਭਗਵੰਤ ਮਾਨ ਦੇ ਬੰਦੇ ਜਿਹੜੇ ਐਮਐਲਏ ਲੋਕਾਂ ਦੀ ਕੋਠੀਆਂ 'ਤੇ ਆਪਣੇ ਲੋਕਾਂ ਦੀ ਜ਼ਮੀਨਾਂ 'ਤੇ ਲੋਕਾਂ ਨੂੰ ਬਰਬਾਦ ਕਰ ਰਹੇ ਆ ਅੱਜ ਆਮ ਆਦਮੀ ਕਿੱਥੇ ਆਜਾ ਆਮ ਆਦਮੀ ਨਹੀਂ ਅੱਜ ਲੁੱਟੂ ਟਾਣਾ ਇਹਨਾਂ ਨੂੰ ਆਪਣੇ ਲੁੱਟਣਾ ਵੀ ਹੈ ਤੇ ਕੁੱਟਣਾ ਵੀ ਟੋੜੇ ਸਾਰੇ ਇਹਨਾਂ ਨੂੰ ਬਿੱਲੇ ਕਰਕੇ ਆਪਣੇ ਬਠਾਣਾ ਵੀ ਹੈ